ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਮੈਂ ਇੱਕ ਵਾਰੀ ਫੇਰ ਤੋਂ ਹਾਜ਼ਰ ਹੋਇਆ ਜੀ ਗੁਰਿੰਦਰ। ਸੋ ਅੱਜ ਵੀ ਗੱਲ ਕਰਾਂਗੇ ਕੁਝ ਮੋਟੀਵੇਸ਼ਨਲ ਗੱਲਾਂ, ਸਕੂਨ ਦੇਣ ਵਾਲੀਆਂ ਗੱਲਾਂ, ਸ਼ਾਂਤੀ ਦੇਣ ਵਾਲੀਆਂ ਗੱਲਾਂ ਤੇ ਕੁਝ ਸਲਾਹਾਂ। ਤੇ ਉਹ ਸਲਾਹਾਂ ਕਹਿ ਲਓ ਵੀ ਉਹ ਵਾਲੀਆਂ ਨੇ, ਥੋਪਣੀਆਂ ਨਹੀਂ। ਤੁਸੀਂ ਮੈਨੂੰ ਸੁਣਦੇ ਹੋ ਤਾਂ ਜ਼ਰੂਰੀ ਨਹੀਂ ਕਿ ਮੇਰੀਆਂ ਗੱਲਾਂ ਮੰਨੋਗੇ, ਜੋ ਚੰਗੀ ਲੱਗਦੀ ਹੈ ਮੰਨ ਲਓ, ਨਹੀਂ ਤਾਂ ਕੋਈ ਗੱਲ ਨਹੀਂ। ਅੱਜ ਮੈਂ ਗੱਲ ਕਰੂੰਗਾ 3 ਉਹ ਚੀਜ਼ਾਂ ਬਾਰੇ ਕਿ ਜਿਹੜੀਆਂ ਬੰਦੇ ਨੂੰ ਤਬਾਹ ਕਰ ਦਿੰਦੀਆਂ ਨੇ। ਇੱਕ ਮੈਨੂੰ ਗੀਤ ਯਾਦ ਆ ਗਿਆ ਵੀ 3 ਚੀਜ਼ਾਂ ਮਾਰਦੀਆਂ ਬੰਦੇ ਨੂੰ, ਝੂਠ, ਜੂਠ ਤੇ ਨਾਰੀ। ਪਰ ਮੈਂ ਇਹ ਗੱਲ ਦੀ ਕੋਈ ਹਾਮੀ ਨਹੀਂ ਭਰੂੰਗਾ ਕਿ ਬੰਦੇ ਨੂੰ ਇਹ 3 ਚੀਜ਼ਾਂ ਹਮੇਸ਼ਾ ਤਬਾਹੀ ਕਰਦੀਆਂ। ਠੀਕ ਆ, ਝੂਠ ਤਬਾਹ ਕਰਦਾ ਤੇ ਜੂਠ ਵੀ ਹੋ ਸਕਦਾ ਤਬਾਹ ਕਰਦੀ ਹੋਵੇ, ਪਰ ਨਾਰੀ ਨੂੰ ਨਹੀਂ ਆਪਾਂ ਕਹਿ ਸਕਦੇ ਕਿ ਹਰ ਨਾਰੀ ਇੱਕੋ ਜਿਹੀ ਆ ਕਿ ਉਹ ਤਬਾਹੀ ਕਰਦੀ ਆ ਬੰਦੇ ਨੂੰ। ਬੰਦੇ ਨੂੰ ਤਾਰਨ ਵਾਲੀ ਵੀ ਉਹੀ ਹੁੰਦੀ ਆ। ਖੈਰ ਉਹ ਗੀਤ ਆ, ਮੇਰਾ ਟੌਪਿਕ ਹੋਰ ਹੈ। ਮੈਂ ਤੁਹਾਡੇ ਨਾਲ ਕਿਹੜੀਆਂ ਉਹ ਗੱਲਾਂ ਬਾਰੇ ਗੱਲ ਕਰਨੀ ਆ ਜਿਹੜੀਆਂ ਤੁਹਾਨੂੰ ਤਬਾਹ ਕਰਦੀਆਂ ਨੇ, ਗੌਰ ਦੇ ਨਾਲ ਸੁਣਿਓ। ਆਜੋ ਕਰਦੇ ਹਾਂ ਸ਼ੁਰੂਆਤ ਵੀਡੀਓ ਦੀ। ਪਹਿਲੀ ਚੀਜ਼ ਤੁਹਾਨੂੰ ਤਬਾਹ ਕਰਦੀ ਆ ਜੀ ਨੈਗੇਟਿਵ ਸੋਚ, ਨੈਗੇਟਿਵਿਟੀ ਬਹੁਤ ਜ਼ਿਆਦਾ ਅਸਰ ਕਰਦੀ ਆ ਇਹ ਸਾਡੀ ਜ਼ਿੰਦਗੀ ਤੇ। ਮੈਂ ਬੀਕੇ ਸ਼ਿਵਾਨੀ ਨੂੰ ਬਹੁਤ ਸੁਣਦਾ, ਉਹਨਾਂ ਦੀ ਮੈਂ ਕੱਲ੍ਹ ਪਰਸੋਂ ਇੱਕ ਵੀਡੀਓ ਦੇਖ ਰਿਹਾ ਸੀਗਾ ਤੇ ਉਹਨਾਂ ਨੇ ਕਿਹਾ ਵੀ ਜਦੋਂ ਘਰ ਦੇ ਵਿੱਚ ਮੰਨ ਲਓ ਕਿ 2 ਗਮਲੇ ਨੇ, 2 ਤੁਸੀਂ ਬੂਟੇ ਪਾਲੇ ਨੇ, ਉਹਨਾਂ ਦੋਨਾਂ ਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਪਾਣੀ ਦੇ ਕੇ ਦੇਖੋ। ਇੱਕ ਨੂੰ ਪੂਰਾ ਅੱਕ ਕੇ ਵੀ ਹਾਏ ਮੈਂ ਇਹ ਬੂਟੇ ਨੂੰ ਪਾਣੀ ਮੈਨੂੰ ਹੀ ਦੇਣਾ ਪੈਂਦਾ ਵਾ, ਹੋਰ ਘਰ ਦੇ ਵਿੱਚ ਕਿਸੇ ਕੋਲ ਟਾਈਮ ਨਹੀਂ ਬੂਟੇ ਨੂੰ ਪਾਣੀ ਦੇਣ ਦਾ, ਮੇਰੇ ਹੀ ਪੱਲੇ ਪਿਆ ਵਾ, ਮਤਲਬ ਪੂਰੀ ਤਰ੍ਹਾਂ ਖਿੱਚ ਕੇ ਪਾਣੀ ਦੇ ਰਹੇ ਹੋ ਵੀ ਜਿੱਦਾਂ ਮਜਬੂਰ ਹੋ ਤੁਸੀਂ ਬਹੁਤ, ਜਿੱਦਾਂ ਬਸ ਕਿਸੇ ਨੇ ਤੁਹਾਡੀ ਡਿਊਟੀ ਲਾਈ ਆ, ਤੁਸੀਂ ਦਿਲੋਂ ਨਹੀਂ ਚਾਹੁੰਦੇ ਪਾਣੀ ਦੇਣਾ, ਤੁਸੀਂ ਦੇ ਰਹੇ ਹੋ। ਉਹ ਬੂਟਾ ਸੁੱਕ ਜੂਗਾ, ਪਾਣੀ ਦਾ ਵੀ ਉਹਦੇ 'ਤੇ ਕੋਈ ਅਸਰ ਨਹੀਂ ਹੋਣਾ। ਇੱਕ ਬੂਟਾ ਵਾ ਜਿਹੜਾ ਉਹਨੂੰ ਤੁਸੀਂ ਬਹੁਤ ਪਿਆਰ ਦੇ ਨਾਲ ਪਾਲਦੇ ਹੋ, ਪਾਣੀ ਦੇ ਰਹੇ ਹੋ ਕਿ ਇਹ ਮੇਰਾ ਬੱਚਿਆਂ ਵਾਂਗੂ ਆ ਇਹ ਰੁੱਖ ਮੇਰੇ ਲਈ, ਅਤੇ ਵੀ ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਵਾਂ, ਕਰਦੀ ਹਾਂ ਇਹਨੂੰ ਪਾਣੀ ਦਿੰਦੇ ਹੋਏ, ਅਤੇ ਮੈਂ ਇਹਨੂੰ ਆਪਣੀਆਂ ਅੱਖਾਂ ਦੇ ਮੂਹਰੇ ਵੱਡਾ ਹੋਣਾ ਦੇਖਣਾ ਚਾਹੁੰਦੀ ਹਾਂ ਜਾਂ ਚਾਹੁੰਦਾ ਵਾਂ। ਜਦੋਂ ਤੁਸੀਂ ਇਹ ਫੀਲਿੰਗ ਦੇ ਨਾਲ ਉਸ ਬੂਟੇ ਨੂੰ ਪਾਣੀ ਦਿਓਗੇ ਤਾਂ ਉਹ ਜ਼ਿਆਦਾ ਹਰਿਆ ਹੋਊਗਾ। ਇਹ ਅਜਮਾ ਕੇ ਦੇਖ ਸਕਦੇ ਹੋ ਤੁਸੀਂ। ਇਹ ਨਹੀਂ ਕਿ ਮੈਂ ਸਿਰਫ ਗੱਲਾਂ ਸੁਣ ਕੇ ਇੱਦਾਂ ਕਹਿ ਰਿਹਾ ਵਾਂ, ਇਹ ਕਈਆਂ ਦੇ ਜਿਹੜੇ ਨਿੱਜੀ ਤਜਰਬੇ ਵੀ ਨੇ, ਇੱਦਾਂ ਹੁੰਦਾ ਵਾ। ਮੈਂ ਤੁਹਾਨੂੰ ਆਪਣਾ ਇੱਕ ਐਕਸਪੀਰੀਅੰਸ ਦੱਸਦਾ। ਮੇਰੇ ਕੋਲ ਪਬਲਿਕ ਡੀਲਿੰਗ ਆ ਮੇਰਾ ਕੁਝ ਇਹੋ ਜਿਹਾ ਕੰਮ ਆ ਕਿ ਚਲੋ ਲੋਕਾਂ ਦੇ ਨਾਲ ਵਾਹ ਪੈਂਦਾ ਰਹਿੰਦਾ। ਮੇਰੀ ਸ਼ੋਪ 'ਤੇ ਨਾ ਇੱਕ ਅੰਕਲ ਆਏ, ਮੈਨੂੰ ਉਹਨਾਂ ਦੀ ਉਮਰ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਕਿੰਨੀ ਆ, ਅਤੇ ਆ ਕੇ ਬੈਠੇ ਜੀ ਮੇਰੇ ਕੋਲੇ ਅਤੇ ਕੰਮ ਕੁੰਮ ਕਰਾਇਆ ਉਹਨਾਂ ਨੇ। ਪੂਰੀ ਉਹਨਾਂ ਦੀ ਆਵਾਜ਼ ਦੇ ਵਿੱਚ ਗੜਕ ਸੀਗੀ ਬਹੁਤ ਜ਼ਿਆਦਾ। ਮੈਂ ਉਹਨਾਂ ਨੂੰ ਪੁੱਛਿਆ, ਅੰਕਲ ਤੁਹਾਡੀ ਉਮਰ ਕਿੰਨੀ ਆ? ਮੈਂ ਨਿੱਜੀ ਸਵਾਲ ਇੱਕ ਕਰ ਲਿਆ। ਕਹਿੰਦੇ ਤੁਸੀਂ ਅੰਦਾਜ਼ਾ ਲਗਾਓ ਕਿ ਮੇਰੀ ਉਮਰ ਕਿੰਨੀ ਲੱਗਦੀ ਆ। ਮੈਂ ਕਿਹਾ ਤੁਹਾਡੀ ਉਮਰ ਜੀ 60-65 ਸਾਲ ਦੀ ਹੋਊਗੀ। ਕਹਿੰਦੇ ਨਹੀਂ, ਕਹਿੰਦੇ ਮੇਰੀ ਉਮਰ 80 ਸਾਲ ਦੀ ਆ। ਅਤੇ ਮੈਂ ਕਿਹਾ ਵੀ ਬਿਲਕੁਲ ਤੁਹਾਨੂੰ ਦੇਖਣ ਨੂੰ ਤਾਂ ਲੱਗਦਾ ਹੀ ਨਹੀਂ ਕਿ ਤੁਸੀਂ 80 ਸਾਲ ਦੇ ਹੋ, ਵੀ ਇਹਦੇ ਪਿੱਛੇ ਰਾਜ ਕੀ ਆ? ਅੱਛਾ, ਬਹਿ ਕੇ ਉਹਨਾਂ ਨੇ ਇੱਕੋ ਹੀ ਮੈਨੂੰ ਗੱਲ ਕਹੀ ਕਿ ਮੇਰੀ ਸਿਹਤ ਦਾ ਰਾਜ ਇੱਕੋ ਇੱਕ ਹੈ। ਮੈਂ ਕਿਹਾ ਕੀ? ਕਿ ਮੈਂ ਹਮੇਸ਼ਾ ਪੋਜ਼ੀਟਿਵ ਰਹਿਣਾ ਜੀ।
ਮੈਨੂੰ ਕਹਿੰਦੇ ਕੋਈ ਬਿਮਾਰੀ ਨਹੀਂ, ਰੱਬ ਉਹਨਾਂ ਨੂੰ ਲੰਮੀਆਂ ਉਮਰਾਂ ਦੇਵੇ, ਕੋਈ ਬਿਮਾਰੀ ਲੱਗੇ ਵੀ ਨਾ। ਨਾ ਕਹਿੰਦੇ ਮੈਨੂੰ ਸ਼ੂਗਰ ਆ, ਨਾ ਮੈਨੂੰ BP ਆ, ਨਾ ਕੋਈ ਹੋਰ ਬਿਮਾਰੀ, ਸਿਰਫ ਪੋਜ਼ੀਟਿਵ ਰਹਿਣ ਕਰਕੇ। ਮੈਂ ਸੋਚਦਾ ਹੀ ਨਹੀਂ, ਮੈਂ ਦਿਮਾਗ ਦੇ ਉੱਤੇ ਲੋਡ ਹੀ ਨਹੀਂ ਲੈਂਦਾ। ਸੋ ਇੰਨਾ ਫਰਕ ਪੈਂਦਾ ਵਾ ਜੀ ਸਾਡੀ ਸਿਹਤ ਦੇ ਉੱਤੇ ਤੁਹਾਡੀ ਸੋਚ ਦਾ। ਹਰ ਸਮੇਂ ਸੋਚੀ ਜਾਓਗੇ ਹਾਏ ਐ ਨਾ ਹੋ ਜੇ, ਕੋਈ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹਾਏ ਪਹਿਲਾਂ ਹੀ ਸੋਚੀ ਜਾਂਦੇ ਹੋ ਫੇਲ ਹੀ ਹੋ ਜਾਣਾ ਯਾਰ, ਕੀ ਕਰਨ ਦਾ ਫਾਇਦਾ। ਹਰ ਥਾਂ 'ਤੇ ਜੇ ਨੈਗੇਟਿਵ ਸੋਚਦੇ ਹੋ ਤਾਂ ਉਹਦਾ ਅਸਰ ਤੁਹਾਡੀ ਸਿਹਤ 'ਤੇ, ਜਿਹੜੀ ਤੁਹਾਡੀ ਮਾਨਸਿਕ ਸਿਹਤ ਆ, ਸਰੀਰਕ ਸਿਹਤ ਆ, ਇਹ 'ਤੇ ਹੁੰਦਾ ਵਾ। ਸਭ ਤੋਂ ਜ਼ਰੂਰੀ ਆ ਹਮੇਸ਼ਾ ਪੋਜ਼ੀਟਿਵ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਦੂਜੀ ਚੀਜ਼ ਤੁਹਾਨੂੰ ਤਬਾਹ ਕਰ ਦਿੰਦੀ ਆ ਸ਼ੱਕ, ਕਿਸੇ 'ਤੇ ਵੀ, ਭਾਵੇਂ ਆਪਣੀ ਪਤਨੀ 'ਤੇ, ਪਤਨੀ ਨੂੰ ਪਤੀ 'ਤੇ, ਆਪਣੇ ਦੋਸਤ 'ਤੇ, ਕੋਈ ਵੀ ਹੋਰ ਰਿਸ਼ਤਾ ਜਿਹੜਾ ਉਹ 'ਤੇ ਤੁਹਾਨੂੰ ਸ਼ੱਕ ਹੋ ਗਿਆ ਤਾਂ ਅੰਦਰੋਂ ਅੰਦਰੀ ਤੁਸੀਂ ਝੂਰਨ ਲੱਗ ਜਾਂਦੇ ਹੋ। ਸ਼ੱਕ ਪਹਿਲਾਂ ਤਾਂ ਹੁੰਦਾ ਕਿਉਂ ਆ? ਸ਼ੱਕ ਦਾ ਵੀ ਕਾਰਨ ਇਹੀ ਆ ਕਿ ਜਦੋਂ ਸਾਡੀਆਂ ਲਿਸਨਿੰਗਸ ਇਹੋ ਜਿਹੀਆਂ ਨੇ, ਅਸੀਂ ਹਮੇਸ਼ਾ ਨੈਗੇਟਿਵ, ਜਿਹੜੀ ਮੈਂ ਗੱਲ ਕੀਤੀ ਆ, ਨੈਗੇਟਿਵ ਸੋਚਦੇ ਹੋ, ਸ਼ੱਕ ਨੂੰ ਜਨਮ ਦਿੰਦੀ ਆ ਚੀਜ਼। ਇਹਦੇ ਨਾਲੋਂ ਚੰਗਾ ਵਾ ਚਲੋ ਜੇ ਤੁਹਾਨੂੰ ਕਿਤੇ ਨਾ ਕਿਤੇ ਕਿਸੇ ਬੰਦੇ 'ਤੇ ਡਾਊਟ ਹੋ ਗਿਆ, ਆਪਾਂ ਗੱਲ ਨਹੀਂ ਕਰ ਰਹੇ, ਅੰਦਰੋਂ ਅੰਦਰ ਮਰੀ ਜ਼ਰੂਰ ਜਾਂਦੇ ਹਾਂ ਪਰ ਉਹਦੇ ਨਾਲ ਖੁੱਲ੍ਹ ਕੇ ਗੱਲ ਨਹੀਂ ਕਰ ਰਹੇ। ਇਹ ਵੀ ਬਹੁਤ ਵੱਡਾ ਕਾਰਨ ਆ, ਤਬਾਹ ਕਰ ਦੂ ਤੁਹਾਨੂੰ ਸ਼ੱਕ, ਤੁਹਾਨੂੰ ਬਿਮਾਰੀਆਂ ਦੇ ਨਾਲ ਗ੍ਰਸਤ ਕਰ ਦੂਗਾ ਇਹ ਸ਼ੱਕ। ਇਹਦੇ ਨਾਲੋਂ ਚੰਗਾ ਕਿ ਖੁੱਲ੍ਹ ਕੇ ਗੱਲ ਕਰੋ, ਹਰ ਗੱਲ ਆਪਣੇ ਜਿਹੜਾ ਵੀ ਰਿਸ਼ਤਾ ਵਾ ਉਹਦੇ ਨਾਲ ਕਰਦੇ ਰਹੋ। ਕੋਈ ਡਾਊਟ ਆ ਵੀ ਗਿਆ ਖੁੱਲ੍ਹ ਕੇ ਉਹਦੇ ਨਾਲ ਸਾਂਝਾ ਕਰੋ। ਅਤੇ ਇਹ ਇੱਕ ਚੰਗੀ ਆਦਤ ਆ, ਮੈਂ ਕਹੂੰਗਾ ਵੀ ਚੁੱਪ ਰਹਿਣਾ। ਇੱਥੇ ਮੈਂ ਹਮੇਸ਼ਾ ਕਹਿੰਦਾ ਹੁੰਦਾ ਨਾ ਵੀ ਚੁੱਪ ਰਹੋ, ਚੁੱਪ ਰਹਿਣ ਦੇ ਫਾਇਦੇ ਬਹੁਤ ਨੇ, ਪਰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਆਪਾਂ ਨੂੰ ਬੋਲਣਾ ਚਾਹੀਦਾ। ਬੋਲ ਕੇ ਸਾਨੂੰ ਉਹਦੇ ਦਿਲ ਦੀ ਜਿਹੜੀ ਗੱਲ ਆ ਕਢਵਾ ਲੈਣੀ ਚਾਹੀਦੀ ਆ, ਆਪਣਾ ਸ਼ੱਕ ਆ ਜਿਹੜਾ ਕਲੀਅਰ ਕਰ ਲੈਣਾ ਚਾਹੀਦਾ। ਭਰੋਸਾ ਤੁਹਾਨੂੰ ਆਪਣੇ ਰਿਸ਼ਤੇ 'ਤੇ ਹੋਣਾ ਚਾਹੀਦਾ ਵਾ, ਜਿੱਥੇ ਭਰੋਸਾ ਨਹੀਂ ਫਿਰ ਉਹ ਰਿਸ਼ਤਾ ਕਿਸੇ ਕੰਮ ਦਾ ਨਹੀਂ। ਤੀਜੀ ਚੀਜ਼ ਤੁਹਾਨੂੰ ਖਤਮ ਕਰ ਸਕਦੀ ਆ, ਤਬਾਹ ਕਰ ਸਕਦੀ ਆ, ਤੁਹਾਡਾ ਗੁੱਸਾ। ਗੁੱਸਾ ਤਾਂ ਹੈਗਾ ਹੀ ਖਤਰਨਾਕ ਆ ਜੀ। ਆਪਾਂ ਕਈ ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਗੁਜ਼ਰਦੇ ਹਾਂ ਕਿ ਗੁੱਸਾ ਆ ਜਾਂਦਾ, ਪਰ ਬੰਦਾ ਉਹੀ ਜੋ ਗੁੱਸੇ 'ਤੇ ਕਾਬੂ ਕਰਨਾ ਜਾਣਦਾ ਹੋਵੇ, ਆਪਣੀਆਂ ਫੀਲਿੰਗਸ ਦੇ ਉੱਤੇ ਕੰਟਰੋਲ ਜਿਹਦਾ ਵਾ, ਉਹ ਬੰਦਾ ਜੇਤੂ ਆ ਜੀ ਜ਼ਿੰਦਗੀ ਦਾ। ਨਿੱਕੀ ਨਿੱਕੀ ਗੱਲ 'ਤੇ ਗੁੱਸਾ ਆਉਂਦਾ ਸਾਨੂੰ ਅੱਜ ਕੱਲ੍ਹ। ਗੱਡੀ ਲਈ ਆ, ਨਵੀਂ ਲਈ ਆ ਅਤੇ ਸੜਕ 'ਤੇ ਲੈ ਕੇ ਨਿਕਲੇ ਹਾਂ ਆਪਾਂ, ਮਾੜਾ ਜਿਹਾ ਸਕਰੈਚ ਕਿਸੇ ਨੇ ਪਾਤਾ, ਗੁੱਸਾ ਆ ਗਿਆ। ਚੀਜ਼ਾਂ ਦੇ ਨਾਲ ਪਿਆਰ ਆ ਸਾਨੂੰ ਇੰਨਾ, ਉਹ ਗੁੱਸਾ ਦਵਾ ਰਿਹਾ ਸਾਨੂੰ। ਰਿਸ਼ਤੇ ਤੋਂ ਉਮੀਦਾਂ ਨੇ ਜਿਹੜੀਆਂ, ਉਹ ਗੁੱਸਾ ਦਵਾ ਰਹੀਆਂ ਨੇ ਸਾਨੂੰ। ਰਿਸ਼ਤੇ ਦੇ ਵਿੱਚ ਧੋਖੇ ਆ ਜਿਹੜੇ, ਉਹ ਗੁੱਸਾ ਦਵਾ ਰਹੇ ਨੇ ਸਾਨੂੰ ਵੀ। ਬਹੁਤ ਸਾਰੇ ਹੋਰ ਕਾਰਨ ਨੇ, ਹੁਣ ਜੇ ਆਪਾਂ ਲੱਭਣ 'ਤੇ ਆ ਜਾਈਏ, ਆਪਾਂ ਹਰ ਸਮੇਂ ਗੁੱਸੇ ਨਾਲ ਭਰੇ ਹੀ ਰਵਾਂਗੇ। ਕੰਮਕਾਜ ਇਹੋ ਜਿਹੇ ਨੇ, ਤਰ੍ਹਾਂ ਤਰ੍ਹਾਂ ਦਾ ਗਾਹਕ ਮਿਲਦਾ ਵਾ ਤੁਹਾਨੂੰ, ਤਰ੍ਹਾਂ ਤਰ੍ਹਾਂ ਦਾ। ਜੇ ਤੁਸੀਂ ਨੌਕਰੀ ਕਰਦੇ ਹੋ, ਉੱਥੇ ਤੁਹਾਡੇ ਕੋਲ ਕੰਮ ਕਰਾਉਣ ਲਈ ਬੰਦੇ ਨੇ ਆਉਣਾ ਵਾ, ਹਰ ਸੁਭਾਅ ਦੇ ਬੰਦੇ ਨੇ ਤੁਹਾਨੂੰ ਰੋਜ਼ ਮਿਲਣਾ ਵਾ, ਫਿਰ ਤਾਂ ਤੁਸੀਂ ਗੁੱਸਾ ਹੀ ਕਰਦੇ ਰਹਿ ਜਾਓਗੇ। ਗੁੱਸੇ ਦੇ ਉੱਤੇ ਕਾਬੂ ਕਰਨਾ ਸਿੱਖੋ। ਗੁੱਸਾ ਤੁਹਾਨੂੰ ਤਬਾਹ ਕਿਵੇਂ ਕਰਦਾ? ਜਦੋਂ ਅਸੀਂ ਗੁੱਸੇ ਦੇ ਵਿੱਚ ਕੋਈ ਸਟੈਪ ਚੱਕ ਲੈਂਦੇ ਹਾਂ, ਗੁੱਸੇ ਦੇ ਵਿੱਚ ਜਿਹੜਾ ਵੀ ਫੈਸਲਾ ਲੈਂਦੇ ਹਾਂ, ਉਹ ਹਮੇਸ਼ਾ ਗਲਤ ਸਾਬਤ ਹੁੰਦਾ ਵਾ। ਗੁੱਸੇ ਦੇ ਵਿੱਚ ਜਿਹੜਾ ਸਟੈਪ ਆਪਾਂ ਕਈ ਵਾਰ ਕਿਸੇ ਨੂੰ ਮਾਰਨ ਲੱਗ ਗਏ, ਕੁੱਟਣ ਲੱਗ ਗਏ, ਉਹਦਾ ਨੁਕਸਾਨ ਹੋ ਗਿਆ। ਜਾਂ ਮੰਨ ਲਓ ਕਿ ਕਿਸੇ ਨੇ ਜਾਨੋਂ ਹੀ ਆਪਣੇ ਆਹ ਹੱਥੋਂ ਗਵਾ ਲਈ, ਉਹ ਜਾਨ ਹੀ ਗਈ ਅਗਲੇ ਦੀ, ਆਪਾਂ ਉਹਨੂੰ ਇਹੋ ਜਿਹਾ ਨੁਕਸਾਨ ਪਹੁੰਚਾਇਆ ਕਿ ਬੰਦੇ ਦੀ ਮੌਤ ਹੀ ਹੋ ਗਈ, ਤਾਂ ਭਰਨਾ ਕਿਹਨੂੰ ਪੈਣਾ? ਉਹਦਾ ਪਰਿਵਾਰ ਤਾਂ ਭਰੂਗਾ, ਤੁਹਾਡਾ ਵੀ ਭਰੂਗਾ। ਜਿਹੜਾ ਤੁਸੀਂ ਗੁੱਸੇ 'ਚ ਕਦਮ ਚੱਕਿਆ ਵਾ, ਤੇ ਤੁਹਾਨੂੰ ਵੀ ਤਾਂ ਉਹ ਫਿਰ ਜੇਲ੍ਹ 'ਚ ਜ਼ਿੰਦਗੀ ਕੱਟਣੀ ਪੈਣੀ ਆ ਨਾ, ਇੱਕ ਸਿਰਫ 5-10 ਮਿੰਟ ਦੇ ਗੁੱਸੇ ਕਰਕੇ। ਜੇ ਕੰਟਰੋਲ ਕਰ ਲੈਂਦੇ, ਉਹ ਹਾਲਾਤ ਨੂੰ ਕਿਸੇ ਹੋਰ ਤਰ੍ਹਾਂ ਕਾਬੂ ਕਰ ਲੈਂਦੇ, ਤਾਂ ਸ਼ਾਇਦ ਇਹ ਨੌਬਤ ਆਉਂਦੀ ਨਾ। ਸੋ ਇਹ ਬਹੁਤ ਜ਼ਰੂਰੀ ਆ ਜੀ, ਤਬਾਹ ਹੋਣ ਤੋਂ ਬਚਣਾ, ਜ਼ਿੰਦਗੀ ਸਕੂਨ ਦੇ ਨਾਲ ਜਿਉਣੀ ਆ, ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਤਕਨੀਕਾਂ ਨੇ, ਗੁੱਸੇ 'ਤੇ ਕਾਬੂ ਕਰਨਾ ਸਾਨੂੰ ਆਉਣਾ ਚਾਹੀਦਾ ਵਾ। ਅਤੇ ਮੈਡੀਟੇਸ਼ਨ ਉਹਦੇ ਲਈ ਕਰਨੀ ਜ਼ਰੂਰੀ ਆ, ਆਪਾਂ ਨੂੰ ਰੱਬ ਦੇ ਨਾਲ ਜੁੜਨਾ ਜ਼ਰੂਰੀ ਆ, ਰੱਬ ਦੀ ਰਜ਼ਾ ਦੇ ਵਿੱਚ ਰਹਿਣਾ ਜ਼ਰੂਰੀ ਆ, ਅਤੇ ਆਪਣੇ ਆਪ 'ਤੇ ਸਵੈ, ਜਿਹੜਾ ਆਪਾਂ ਉਹਨੂੰ ਕਹਿੰਦੇ ਆ ਸਵੈ ਭਰੋਸਾ, ਉਹ ਬਹੁਤ ਜ਼ਰੂਰੀ ਆ। ਅਤੇ ਚੀਜ਼ਾਂ ਦੇ ਨਾਲ ਘੱਟ ਪਿਆਰ, ਇਨਸਾਨਾਂ ਦੇ ਨਾਲ ਜ਼ਿਆਦਾ ਪਿਆਰ, ਇਹ ਚੀਜ਼ ਵੀ ਤੁਹਾਨੂੰ ਜ਼ਰੂਰ ਫਾਇਦਾ ਦਊਗੀ। ਸੋ ਇਹਨਾਂ ਗੱਲਾਂ ਦੇ ਨਾਲ ਅੱਜ ਦੀ ਵੀਡੀਓ ਜਿਹੜੀ ਮੈਂ ਖਤਮ ਕਰਦਾ ਵਾਂ, ਪਰ ਮੈਂ ਪਿਛਲੀ ਵੀਡੀਓ 'ਚ ਵਾਅਦਾ ਕੀਤਾ ਸੀ ਕਿ ਨਾਮ ਜ਼ਰੂਰ ਲੈਣੇ ਨੇ ਮੈਂ, ਜਿਹੜੇ ਪਿਛਲੀ ਵੀਡੀਓ 'ਤੇ ਕਮੈਂਟ ਆਉਣਗੇ ਤੇ ਮੈਂ ਜ਼ਰੂਰ ਲਵਾਂਗਾ ਜੀ ਅੱਜ ਸਾਰਿਆਂ ਦੇ ਨਾਮ। ਫੇਸਬੁੱਕ ਤੋਂ ਸਟਾਰਟ ਕਰਦਾ ਅੱਜ। ਸਭ ਤੋਂ ਪਹਿਲਾ ਕਮੈਂਟ ਆ ਜੀ ਰਜੇਸ਼ ਕੁਮਾਰ ਨਗਲ, ਧੰਨਵਾਦ ਜੀ, ਤੁਸੀਂ ਕਾਫੀ ਲੰਬਾ ਚੌੜਾ ਕਮੈਂਟ ਕੀਤਾ ਹੋਇਆ। ਮੈਂ ਤੁਹਾਡੀ ਦੱਸੀ ਹੋਈ ਗੱਲ ਨੂੰ ਪਹਿਲਾਂ ਤੋਂ ਫੋਲੋ ਕਰਦਾ ਹਾਂ, ਪ੍ਰੋਬਲਮ ਹੈ ਪਰ ਪਰਮਾਤਮਾ ਨੇ ਫਿਰ ਵੀ ਚੜ੍ਹਦੀ ਕਲਾ 'ਚ ਰੱਖਿਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਕਮੈਂਟ ਮੈਂ ਜ਼ਰੂਰ ਗੌਰ ਕਰੂੰਗਾ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣਾ ਵਾ ਆਪਾਂ, ਇਹੀ ਦੁਆ ਸਾਰਿਆਂ ਲਈ। ਅਗਲਾ ਨਾਮ ਹੈ ਜੀ ਸ਼ੀਤਲ ਕਟਾਰੀਆ ਜੀ, ਪਰਮਜੀਤ ਕੌਰ ਜੀ, ਮਨਦੀਪ ਸੈਣੀ ਜੀ, ਗੁਰਮੀਤ ਸਿੰਘ ਜੀ, ਚਰਨਜੀਤ ਬਰਾੜ ਜੀ, ਮਨਜੀਤ ਗਰੇਵਾਲ ਜੀ, ਮਨਜੀਤ ਕੌਰ ਜੀ, ਮਿੱਠੂ ਢਿੱਲੋਂ ਜੀ, ਰੀਤ ਬਰਾੜ ਜੀ, ਗੁਰਦੇਵ ਸਿੰਘ, ਸੁਰਜੀਤ ਸਿੰਘ ਮਨਸੀਹਾ, ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਇਹੀ ਲਿਖਿਆ, ਕੇਸਰ ਸਿੰਘ ਜੀ, ਕਮਲਜੀਤ ਕੌਰ ASKS ਇਹਨਾਂ ਨੇ ਨਾਮ ਦੇ ਪਿੱਛੇ ਲਗਾਇਆ ਹੋਇਆ, ਵੀਨਾ ਮੋਂਗਾ, ਕਿਰਨ ਸਿੱਧੂ, ਮਿੱਠੂ ਢਿੱਲੋਂ ਦੂਜੀ ਵਾਰ ਦੋ ਕਮੈਂਟ ਆਏ ਨੇ ਜੀ ਇਹਨਾਂ ਦੇ। ਤੇ ਇਹ ਹੋ ਗਏ ਫੇਸਬੁੱਕ ਦੇ ਕਮੈਂਟ। ਜਿਹੜੇ YouTube ਦੇ ਕਮੈਂਟ ਨੇ ਜੀ, ਭੂਲਾ ਪਿੰਡੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਜਸਦੀਪ ਹੰਜਰਾ ਜੀ, ਸੁਖਵਿੰਦਰ ਸਿੰਘ ਜੀ, ਤੇ ਅੱਗੇ ਆ ਜੀ ਜਸ਼ਬੀਰ ਸਿੰਘ ਥੰਡੇਵਾਲਾ ਸ਼੍ਰੀ ਮੁਕਤਸਰ ਸਾਹਿਬ ਤੋਂ, ਬਹੁਤ ਬਹੁਤ ਧੰਨਵਾਦ ਜੀ। ਸੁਰਿੰਦਰ ਕੌਰ ਲੁਧਿਆਣੇ ਵਾਲੇ ਜੀ, ਮਨਜੀਤ ਕੌਰ ਇਹ ਵੀ ਪੱਕੇ ਤੌਰ ਤੇ ਜੁੜੇ ਹੋਏ ਨੇ, ਖੁਸ਼ਪਾਲ ਢੀਂਡਸਾ ਜੀ, ਪ੍ਰੀਤ ਗਿੱਲ ਤੇ ਗੁਲਾਮ ਸਰਵਰ, ਇਹ ਸਾਰਿਆਂ ਨੇ ਜਿਹੜੇ ਕਮੈਂਟ ਕੀਤੇ ਆ ਜੀ, ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਵਿਸ਼ਾ ਲੈ ਕੇ ਹੁਣ ਅਗਲੇ ਹਫਤੇ ਤੁਹਾਨੂੰ ਮੈਂ ਮਿਲੂੰਗਾ ਜੀ।